BBMB ਵਾਲਾ ਮਸਲਾ ਲਗਾਤਾਰ ਚਰਚਾ 'ਚ ਹੈ ਤੇ ਉਹਨਾਂ ਦੀਆਂ ਬੈਠਕਾਂ ਚਰਚਾ 'ਚ ਨੇ। ਪਿਛਲੀ ਬੈਠਕ 'ਚ ਵੀ ਪੰਜਾਬ ਹਰਿਆਣਾ 'ਚ ਪਾਣੀ ਦੀ ਵੰਡ ਨੂੰ ਲੈ ਕੇ, ਚਾਹੇ ਉਹ 10 ਦਿਨਾਂ ਦਾ ਹੀ ਮਸਲਾ ਸੀ, 10 ਦਿਨਾਂ ਵਾਲੇ ਉਹਦੇ ਪਰ ਰੇੜਕਾ ਬਣ ਗਿਆ ਸੀਗਾ, ਤੇ ਕਹਿੰਦੇ ਕਿ ਚੇਅਰਮੈਨ ਸਾਹਿਬ ਨੇ ਆਪੇ ਫੈਸਲਾ ਕਰ ਦਿੱਤਾ ਕਿ ਅਧਿਕਾਰ ਉਹਨਾਂ ਨੂੰ ਦਿੱਤੇ ਸੀਗੇ। ਹੋ ਗਈ ਜੀ ਪਾਣੀ ਦੀ ਵੰਡ ਸ਼ਾਂਤੀਪੂਰਵਕ। ਇਹ ਹੁਣ ਅਗਲੇ ਮਹੀਨਿਆਂ ਲਈ ਵੀ ਪ੍ਰਕਿਰਿਆ ਤੈਅ ਹੋ ਗਈ ਕਿ ਅਗਲੇ ਮਹੀਨੇ 'ਚ ਦੁਬਾਰਾ ਨਵੀਂ ਬੈਠਕਾਂ ਹੋਣਗੀਆਂ ਫਿਰ?
ਇਹ ਸਾਰੇ ਮਾਮਲੇ ਦੇ ਵਿੱਚ ਤਾਂ ਹੋ ਗਈ ਜਿਹੜੇ 15-20 ਦਿਨ ਦਾ ਜਿਹੜਾ ਕੰਮ ਹੁੰਦਾ ਨਾਰਮਲੀ, ਕਿਉਂਕਿ ਉੱਥੇ ਜੋ ਜੋ ਮੰਗ ਕੀਤੀ ਸੀ ਕਹਿੰਦੇ ਅਸੂਲ ਹੀ ਅਪਣਾ ਲਿਆ, ਜਿਹਨੇ ਜਿਹੜੀ ਮੰਗ ਕੀਤੀ ਓਨਾ ਦੇ ਦਿਓ, ਜੇ ਸਭ ਨੂੰ ਓਨਾ ਦੇ ਦਿਓ ਤਾਂ ਇੱਕ ਵਾਰ ਝਗੜਾ ਹੱਲ ਹੋ ਜਾਂਦਾ, ਮੰਗ ਜਿੰਨਾ ਮੰਗਿਆ। ਜਿਵੇਂ ਸਾਡੇ ਪੰਜਾਬ ਵਾਲੇ ਪਾਸਿਓਂ ਮੰਗਿਆ, ਜਿਵੇਂ ਹਰਿਆਣੇ ਵਾਲੇ ਨੇ ਮੰਗਿਆ 1100 11,300 ਦੇ ਕਰੀਬ, ਰਾਜਸਥਾਨ ਨੇ ਮੰਗਿਆ ਸੀਗਾ, ਔਰ ਉਹ ਕਹਿੰਦੇ ਉਹ ਜਿਹੜਾ 1500 ਕਿਊਸਕ ਵੀ ਜਾਂਦਾ ਰਹੂਗਾ, 500 ਕਿਊਸਕ ਉਹ ਵੀ ਜਾਂਦਾ ਰਹੂਗਾ ਜਿਹੜਾ ਮਿਲਟਰੀ ਕਰਕੇ ਦਿੱਤਾ ਸੀਗਾ, ਨਾਲ ਉਹਦੇ 1500 ਕਿਊਸਕ ਹੋ ਗਿਆ, ਉਹ ਲਗਾਤਾਰ ਜਾਊਗਾ।
ਨਹੀਂ, ਹੁਣ ਤਾਂ ਸੀਜ਼ ਫਾਇਰ ਹੋ ਲਿਆ ਜੀ, ਫਿਰ ਹੁਣ ਤਾਂ ਬੰਦ ਆ ਜੰਗ ਹਲੇ।
ਸਾਡੇ ਇਹ ਨਹੀਂ ਪਤਾ, ਕਹਿੰਦੇ ਹੋਣਗੇ ਫੌਜ ਬੈਠੀ ਹੋਈ ਹੈ ਜਾਂ ਨਹੀਂ ਬੈਠੀ ਹੋਈ ਹੈ, ਭਗਵੰਤ ਮਾਨ ਉਹਨਾਂ ਨੂੰ ਪਤਾ ਹੋਊ ਜਾਂ ਰਾਜਸਥਾਨ ਵਾਲਿਆਂ ਨੂੰ ਪਤਾ ਹੋਊਗਾ ਅਜੇ, ਪਰ ਇਹ ਕਿਹਾ ਗਿਆ ਹੈ ਕਿ ਉਹ ਵੀ ਜਾਂਦਾ ਰਹੂਗਾ ਜਿੰਨਾ ਕੁ ਇਹ ਦਿੱਤਾ ਗਿਆ। ਤੇ ਉਦੋਂ ਬਾਅਦ ਅਗਲੀ ਗੱਲ ਇਹ ਹੈ ਕਿ ਇਹ ਤਾਂ ਹੁਣ ਪਾਣੀ ਜਿੰਨਾ ਕੁ ਸੀ ਜਾਣਾ ਹੀ ਹੈ, ਚਲਾ ਜਾਣਾ, ਪਰ ਪੰਜਾਬ ਇੱਕ ਗੱਲ ਉਹਦੇ ਚ ਟੈਕਨੀਕਲੀ ਅਜੇ ਵੀ ਦਿੱਕਤ ਹੈ, ਕਾਗਜ਼ ਤੇ ਉਹ ਵੰਡਤਾ, ਕਾਗਜ਼ ਤੇ ਜਿਹੜਾ ਵੰਡਿਆ ਹੋਇਆ ਜੇ 11,300 ਜਿਹੜਾ ਉਹ ਹਰਿਆਣੇ ਨੂੰ ਜਾਣਾ BML ਦੇ ਰਾਹੀਂ, 3000 ਕਿਊਸਕ ਪੰਜਾਬ ਦੀ ਉਸ BML ਦੇ ਰਾਹੀਂ ਜਾਣਾ, ਉਹ ਨਹਿਰ ਦੀ ਤਾਂ ਕਪੈਸਿਟੀ ਹੋਣੀ ਇੰਨੀ, ਉਹਦੇ ਚ ਫਿਰ ਜਾਊਗਾ ਕਿਵੇਂ? ਉਹ ਕਦੇ ਵੀ 11,700 ਤੋਂ ਜ਼ਿਆਦਾ ਪਾਣੀ ਨਹੀਂ ਲੈ ਕੇ ਗਈ, ਤੇ ਜੇ 13,000 ਤੋਂ ਉੱਪਰ ਦਾ ਤੁਸੀਂ ਵੰਡ ਕਰਤੀ ਦੋਨਾਂ ਚ, ਤਾਂ ਇਹ ਟੈਕਨੀਕਲ ਗੱਲ ਵੀ ਤਾਂ ਸਵਾਲ ਰੱਖਣਾ ਚਾਹੀਦਾ ਵੀ ਉਹ 2-2,500 ਕਿਊਸਕ ਕਿੱਧਰ ਦੀ ਜਾਊਗਾ, ਕਿਹੜੀ ਨਹਿਰ ਦੀ ਜਾਊਗਾ। ਨਾਲ ਇੱਕ ਇਹ ਵੀ ਸੀਗਾ ਵੀ ਉਹ ਕਾਗਜ਼ਾਂ 'ਚ ਹੋ ਗਿਆ, ਅਜੇ ਟੈਕਨੀਕਲੀ ਇਹ ਚੀਜ਼ਾਂ ਤੇ ਕੰਮ ਹੋਣ ਵਾਲੇ ਨੇ। ਔਰ ਪੰਜਾਬ ਨੇ ਇੱਕ ਹੋਰ ਵੀ ਉੱਥੇ ਇੱਕ ਮਤਲਬ ਦਰਖਾਸਤ ਦਿੱਤੀ ਹੋਈ ਸੀ ਕਿ ਭਾਖੜਾ ਦੇ ਕਈ ਕਿਨਾਰੇ ਅਜੇ ਮੁਰੰਮਤ ਦੀ ਮੰਗ ਕਰਦੇ ਨੇ, ਤੇ ਜੇ ਇੰਨਾ ਵੀ ਪਾਣੀ ਛੱਡਿਆ ਜਿਹੜਾ ਪਹਿਲਾਂ ਵਾਲਾ ਹਰਿਆਣੇ ਵਾਲਾ ਜਾਂ ਬਾਕੀ ਹੈ, ਉਹ ਕਿਤੇ ਟੁੱਟ ਸਕਦੇ ਨੇ, ਜੇ ਟੁੱਟ ਗਏ ਤਾਂ ਹੋਰ ਜ਼ਿਆਦਾ ਨੁਕਸਾਨ ਹੋਏਗਾ, ਇਸ ਲਈ ਉਹਦੀ ਵੀ ਦੇਖ ਰੇਖ ਕਰਨੀ ਬੜੀ ਜ਼ਰੂਰੀ ਹੈ ਉਹ ਚੀਜ਼। ਪੰਜਾਬ ਦੇ ਹਿੱਸੇ ਦਾ ਪਾਣੀ ਥੋੜਾ ਉਹਨਾਂ ਨੇ ਕਿਹਾ ਕਿ ਕੁਝ ਤੁਹਾਨੂੰ ਹਰੀਕੇ ਤੋਂ ਦਿਆਂਗੇ, ਕੁਝ ਇਧਰੋਂ ਦਿਆਂਗੇ, ਜਿਹੜਾ ਅਜੇ ਫਿਲਹਾਲ ਦੇਣਾ। ਹੁਣ ਅਗਲਾ ਪਾਣੀ ਅਜੇ ਉਹਦੇ ਤੇ ਕੋਈ ਡਿਸਾਈਡ ਨਹੀਂ ਕੀਤਾ ਪੰਜਾਬ ਨੇ, ਜਿਹੜਾ ਵਾਧੂ ਪਾਣੀ ਮੰਗਿਆ ਸੀ ਕਿ ਐਤਕੀ ਅਸੀਂ ਆਪਣਾ ਰਕਬਾ ਵਧਾਉਣਾ, ਅਸੀਂ ਸੂਏ ਕੱਸੀਆਂ ਜਿਹੜੀਆਂ ਨੇ ਜਿਹੜੇ ਦੱਬੇ ਹੋਏ ਸੀ ਉਹ ਛੁਡਾ ਲਏ ਨੇ, ਤੇ ਸਾਨੂੰ ਪਾਣੀ ਦੀ ਲੋੜ ਹੈ, ਮਤਲਬ ਆਪਦਾ ਪਾਣੀ ਅਸੀਂ ਵਰਤਾਂਗੇ ਜਿਹੜਾ ਸਾਡਾ ਸ਼ੇਅਰ ਹੈ, ਇਸ ਲਈ ਉਹ ਸ਼ੇਅਰ ਵਧਾ ਕੇ ਅਸੀਂ ਲੈਣਾ।
ਉਹਦੇ ਤੇ ਅਜੇ ਖਾਮੋਸ਼ੀ, ਉਹਦੇ ਤੇ ਕੋਈ ਫੈਸਲਾ ਨਹੀਂ ਹੋਇਆ। ਤੇ ਜੇ ਉਹ ਖਾਮੋਸ਼ੀ ਹੈ, ਪਾਣੀ ਨਹੀਂ ਮਿਲਣਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ, ਤਾਂ ਫਿਰ ਜਿਹੜਾ ਅਸੀਂ ਕਹਿੰਦੇ ਅਸੀਂ ਵਧਾਤਾ, ਅਸੀਂ 70% ਤੇ ਲੈ ਆਏ, ਅਸੀਂ ਇੰਨੇ ਤੇ ਲੈ ਆਏ, ਹਾਲਾਂਕਿ ਪਤਾ ਨਹੀਂ ਇੰਨੇ ਪਰਸੈਂਟ ਹੋ ਸਕਦਾ ਹੁੰਦਾ ਕਿ ਨਹੀਂ। ਹੁਣ ਅਜੇ 2 ਸਾਲ ਪਹਿਲਾਂ ਤੱਕ ਤਾਂ ਅਸੀਂ ਕਹਿੰਦੇ 27% ਨਹਿਰੀ ਪਾਣੀ ਦਾ ਲੱਗਦਾ ਰਕਬਾ ਸਾਡੇ 27% ਸਿੰਜਿਆ ਜਾਂਦਾ, ਬਾਕੀ ਸਾਰਾ ਅੰਡਰਗਰਾਉਂਡ ਜਿਹੜੇ 14.5 ਲੱਖ ਬੋਰ ਲੱਗੇ ਹੋਏ ਨੇ ਉਹ ਕੱਢਦੇ ਆ, ਤਾਂ ਤੁਰੰਤ 50% ਤੋਂ ਉੱਪਰ ਕਿਵੇਂ ਚਲਾ ਗਿਆ? ਬੜਾ ਔਖਾ ਜਿਹਾ ਕੰਮ ਹੈ ਇਹ। ਐਡੀ ਜਲਦੀ ਜਲਦੀ ਇੰਨੇ ਦੱਬੇ ਹੋਏ ਸੂਏ, ਇੰਨੇ ਦੱਬੇ ਹੋਏ ਖਾਲੇ ਪੱਕੇ ਹੋ ਗਏ ਕਿ ਨਹੀਂ? ਪਰ ਫਿਰ ਵੀ ਜੇ ਪੰਜਾਬ ਇਹ ਕਹਿੰਦਾ ਕਿ ਅਸੀਂ ਆਪਣੀ ਵਰਤੋਂ ਦਾ ਪਾਣੀ 100% ਕਰਨਾ ਐਤਕੀ, ਪਹਿਲਾਂ ਕਦੇ 70, ਕਦੇ 80, ਕਦੇ ਕਿੰਨਾ ਹੁੰਦਾ ਰਿਹਾ, ਤਾਂ ਉਹ 100% ਕਰਨ ਦਾ ਇੱਕ ਤਾਂ ਇਨਫਰਾਸਟ੍ਰਕਚਰ ਪੰਜਾਬ ਨੂੰ ਬਿਲਡ ਕਰਨਾ ਪਏਗਾ, ਤੇ ਦੂਜਾ ਮੇਰਾ ਖਿਆਲ ਹੈ ਭਾਵ BBMB ਦਾ ਤਾਂ ਇਹ ਮੈਂਡੇਟਰੀ ਹੈ। BBMB ਤਾਂ ਇਹ ਕਹਿ ਨਹੀਂ ਸਕਦੀ ਕਿ ਤੁਸੀਂ ਨਹੀਂ ਵਰਤਣਾ, ਜਿਹੜਾ ਉਹ ਹਿੱਸੇ ਦਾ ਪਾਣੀ ਉਹ ਵਰਤ ਰਿਹਾ ਨਾ, ਉਹ ਤਾਂ ਛੱਡਣਾ ਹੀ ਪਊਗਾ ਫਿਰ ਉਹਨਾਂ ਇਹਨੂੰ ਵਰਤਣਾ ਪਊਗਾ ਆਪਣੇ ਢੰਗ ਦੇ ਨਾਲ ਕਿ ਠੀਕ ਹੈ ਜੀ ਅਸੀਂ ਆਪਣਾ ਵਰਤ ਲਿਆ। ਹੁਣ ਰੌਲਾ ਐਦੂ ਅਗਲਾ ਹੋਰ ਹੈ ਵੀ ਇਹ ਤਾਂ ਟੈਂਪਰੇਰੀ ਮਾਮਲਾ ਟਲ ਗਿਆ। ਜਿਹੜਾ ਉਹ ਵੰਡਣ ਦਾ ਮਾਮਲਾ ਆਉਂਦਾ ਹਰ ਸਾਲ, ਜਿਹੜਾ ਪੰਜਾਬ ਇਹ ਕਹਿੰਦਾ ਹਰ ਸਾਲ ਦਾ ਡਾਟਾ ਦੇ ਕੇ ਕਿ ਹਰਿਆਣੇ ਨੇ ਇਸ ਸਾਲ ਵੀ ਵਾਧੂ ਲੈ ਲਿਆ, ਇਸ ਸਾਲ ਵੀ ਵਾਧੂ ਲੈ ਲਿਆ, ਰਾਜਸਥਾਨ ਨੇ ਵੀ ਇਸ ਸਾਲ ਵਾਧੂ ਵਰਤ ਲਿਆ। ਜੇ ਪੰਜਾਬ ਆਪਣਾ ਵਰਤਣ ਲੱਗ ਜੂ ਤੇ ਉਹਨਾਂ ਨੂੰ ਘੱਟ ਮਿਲੂਗਾ ਆਟੋਮੈਟਿਕਲੀ, ਫਿਰ 100 ਤੋਂ ਪਰਸੈਂਟ ਤੋਂ ਜ਼ਿਆਦਾ ਤਾਂ ਨਹੀਂ ਜਾਊਗਾ ਨਾ ਜਿੰਨਾ ਜਿੰਨਾ ਅਲਾਟਮੈਂਟ ਹੈ। ਤਾਂ ਅਗਲੇ ਸਾਲਾਂ 'ਚ ਫਿਰ ਕਲੇਸ਼ ਖੜੇ ਰਹਿਣਗੇ, ਜਾਂ ਉਹ ਸੰਜਮ ਨਾਲ ਆਪਣਾ ਪਾਣੀ ਵਰਤਣ ਲੱਗ ਜਾਣਗੇ, ਜਾਂ BBMB ਉਹਨਾਂ ਨੂੰ ਹਦਾਇਤ ਕਰੇਗਾ ਵੀ ਭਾਈ ਅਗਲੇ ਵਾਰ ਨਹੀਂ ਇਹ ਮਿਲਣਾ, ਅਗਲੇ ਵਾਰ ਤੁਹਾਡਾ ਕੋਟਾ ਹੀ ਮਿਲੂਗਾ, ਜਿੰਨਾ ਕੋਟਾ ਹੁੰਦਾ, ਜਿੰਨਾ ਸ਼ੇਅਰ ਹੁੰਦਾ, ਐਦੋਂ ਜ਼ਿਆਦਾ ਨਹੀਂ ਮਿਲਣਾ, ਹੁਣ ਸਾਲ ਪਿਆ, ਹੁਣ ਤੋਂ ਹੀ ਤੁਸੀਂ ਆਪਣੀ ਵਰਤੋਂ ਕਰੋ। ਜਾਂ ਫਿਰ ਜਿਵੇਂ ਗਵਰਨਮੈਂਟ ਆਫ ਇੰਡੀਆ the home secretary ਤੇ ਜਿਵੇਂ BBMB ਨੇ ਜ਼ਬਰਦਸਤੀ ਜਾ ਕੇ ਕਿਹਾ ਵੀ ਅਸੀਂ ਤਾਂ ਫੈਸਲਾ ਕਰਤਾ, ਹੁਣ ਤੁਸੀਂ ਦਿਓ, ਇਹੀ ਗੱਲ ਰਹੂਗੀ ਅੱਗੇ ਨੂੰ। ਇਸ ਲਈ ਇਹ ਕਾਫੀ ਅਜੇ ਪਰਮਾਨੈਂਟ ਸੋਲੂਸ਼ਨ ਨਹੀਂ ਹੈ, ਆਰਜੀ ਤੌਰ ਦੇ ਉੱਤੇ ਕੁਝ ਦਿਨਾਂ ਲਈ ਸੋਲੂਸ਼ਨ ਹੱਲ ਇਹਦਾ ਹੋ ਗਿਆ, ਪਰ ਹੁਣ ਉਹ ਕਿਵੇਂ ਅੱਗੇ ਤੋਂ ਅੱਗੇ ਹੁੰਦਾ ਰਹੂਗਾ ਇਹ ਉਦੋਂ ਬਾਅਦ ਦਾ ਸਵਾਲ।
ਇਹਨਾਂ ਨੂੰ ਤਾਂ ਹਰ ਸਾਲ ਫਿਰ ਅਪ੍ਰੈਲ ਮਈ 'ਚ ਜਾ ਕੇ ਇੱਕ ਨਵਾਂ ਕਲੇਸ਼ ਇਦਾਂ ਹੀ ਪਿਆ ਕਰੂਗਾ ਜੀ ਹਰ ਵਾਰ।
ਹਾਂ, ਜਾਂ ਉਹਨੂੰ ਕਲੈਰਿਟੀ ਕਰਨ ਨਾ ਕਿ ਅੱਜ ਇਹ ਤੋਂ ਬਾਅਦ ਭਾਈ ਸਾਰਿਆਂ ਧਿਰਾਂ ਨੂੰ ਕਿ ਬਾਕੀ ਵੱਡੀ ਲੜਾਈ ਪਾਣੀ ਦੀ ਵੰਡ ਦੀ ਅਲੱਗ ਹੈ, ਪਰ ਜਿਹੜੇ ਹੁਣ ਤੱਕ ਦੇ ਸ਼ੇਅਰ ਅਲਾਟ ਹੋਏ ਹੋਏ ਨੇ ਕਿਸੇ ਨੂੰ ਵੀ ਉਹਦੀ ਜਿੰਨੀ ਪਾਣੀ ਹੈਗਾ ਉਹ ਦੂਜੇ ਨਹੀਂ ਮਿਲੂਗਾ। ਜੇ ਮੰਨ ਲਓ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਧੱਕੇ ਨਾਲ ਨਹੀਂ ਦਿੱਤਾ ਜਾਂਦਾ, ਦੂਜੇ ਦੀ ਮਰਜ਼ੀ ਤੋਂ ਬਿਨਾਂ ਨਹੀਂ ਦਿੱਤਾ ਜਾਂਦਾ। ਜਿਵੇਂ ਪੰਜਾਬ ਜੇ ਘੱਟ ਯੂਜ਼ ਕਰਦਾ ਤਾਂ ਪੰਜਾਬ ਦੀ ਮਰਜ਼ੀ ਤੋਂ ਬਿਨਾਂ ਥੋੜ੍ਹੀ ਦਿੱਤਾ ਜਾ ਸਕਦਾ ਬਾਕੀ ਨੂੰ ਉਹਦੇ ਹਿੱਸੇ ਦਾ ਪਾਣੀ। ਹੁਣ ਤਾਂ ਸਾਲ ਪਿਆ, ਹੁਣ ਆਪਣੀਆਂ ਪੇਸ਼ਬੰਦੀਆਂ, ਆਪਣੀਆਂ ਯੋਜਨਾਬੰਦੀਆਂ ਇਹੋ ਜਿਹੀਆਂ ਕਰ ਲਓ ਤਾਂ ਕਿ ਅੱਗੇ ਨੂੰ ਤੁਹਾਨੂੰ ਮੰਗ ਦੀ ਲੋੜ ਨਾ ਪਵੇ।
ਲੋੜ ਨਾ
ਇਹ ਜੇ ਤਾਂ ਹੁਣ ਤੋਂ ਹੀ ਕਲੈਰਿਟੀ ਕਰਦਾ BBMB ਆਪ ਕਰੇ, ਗਵਰਨਮੈਂਟ ਆਫ ਇੰਡੀਆ ਵੀ ਕਰੇ ਬਾਕੀ ਸਟੇਟਾਂ ਨੂੰ, ਤੇ ਨਹੀਂ ਤਾਂ ਫਿਰ ਮੁੜ ਕੇ ਜਾ ਕੇ ਤੁਸੀਂ ਪੰਜਾਬ ਦੇ ਖਿਲਾਫ ਇਕੱਠੇ ਹੋ ਜਾਂਦੇ ਹੋ, ਜਦੋਂ ਨੇੜੇ ਆਉਂਦੇ ਹੋ ਐਤਕੀ ਕੱਢੋ ਜੀ, ਗਾਹਾਂ ਦੇਖਾਂਗੇ। ਉਹ ਕਿੰਨੇ ਕੁ ਵਾਰ ਕੱਢ ਕੇ ਚਲਾਓਗੇ ਕੰਮ?
ਬਿਲਕੁਲ, ਇਹ ਸਵਾਲ
ਕਿਤੇ ਤਾਂ ਮਾਮਲਾ ਮਤਲਬ ਬੰਦ ਹੋਊਗਾ ਨਾ।
ਆ ਜਦੋਂ ਲਾਇਸੈਂਸ ਘੁਟਾਲਾ ਸਾਹਮਣੇ ਆਇਆ ਤਾਂ ਬੜੀ ਚਰਚਾ ਹੋਈ ਉਹਦੀ ਕਿ ਦੇਖੋ ਜੀ ਸਖਤ ਕਾਰਵਾਈ ਆ, ਸਸਪੈਂਡ ਕਰਤੇ ਜੀ। ਪਰ ਆਪਾਂ ਕਈ ਮਾਮਲਿਆਂ 'ਚ ਦੇਖਦੇ ਹਾਂ ਕਿ ਬੰਦੇ ਸਸਪੈਂਡ ਹੋ ਜਾਂਦੇ ਨੇ, ਬਾਅਦ 'ਚੋਂ ਚੁੱਪ ਕਰਕੇ ਬਹਾਲ ਵੀ ਹੋ ਜਾਂਦੇ ਨੇ। ਪਰ ਇੱਥੇ ਹੁਣ ਚਰਚਾ ਆ ਰਹੀ ਹੈ ਕਿ ਪੁਲਿਸ ਅਧਿਕਾਰੀ ਜੀ ਬਹਾਲ ਕਰ ਦਿੱਤੇ ਗਏ। ਇਸ ਨੂੰ ਲੈ ਕੇ ਮੈਂ ਸਮਝਣਾ ਚਾਹੁੰਦਾ ਕਿ ਜੇ ਸਸਪੈਂਡ ਗਲਤ ਕੀਤੇ ਸੀ ਜਾਂ ਹੁਣ ਬਹਾਲ ਗਲਤ ਕੀਤੇ ਨੇ, ਹੈ ਨਾ, ਕਿ ਇਹ ਫਿਰ ਕੀ ਸੀਗੀ ਉਹ ਸਾਰਾ ਮਸਲਾ?
ਆਮ ਆਦਮੀ ਪਾਰਟੀ ਤੇ ਇੱਕ ਦੋਸ਼ ਸ਼ੁਰੂ ਤੋਂ ਲੱਗਦਾ ਕਿ ਇਹਨੇ ਕੋਈ ਵੀ ਮਾਮਲਾ ਅੰਜਾਮ ਤੱਕ ਨਹੀਂ ਪਹੁੰਚਾਇਆ, ਜਿਵੇਂ ਸਾਰੀਆਂ ਦਿਖਾਵੇ ਦੀਆਂ ਚੀਜ਼ਾਂ ਹੁੰਦੀਆਂ। ਪਹਿਲਾਂ ਪੰਚਾਇਤ ਐਕਟ ਵੇਲੇ ਜਦੋਂ ਪੰਚਾਇਤਾਂ ਭੰਗ ਕਰਤੀਆਂ, ਤੁਸੀਂ ਸੈਕਟਰੀ ਪੰਚਾਇਤ ਤੇ ਡਾਇਰੈਕਟਰ ਪੰਚਾਇਤ ਸਸਪੈਂਡ ਕਰਤੇ ਫਟਾਫਟ ਇੱਕੋ ਲਾਈਨ 'ਚ, ਤੇ ਮੁੜ ਕੇ ਉਹ ਬਹਾਲ ਹੋ ਗਏ। ਸਸਪੈਂਸ਼ਨ ਤੁਹਾਡਾ ਤਾਂ ਚਿੱਠੀ ਨਹੀਂ ਲਿਖੀ ਕੇਂਦਰ ਸਰਕਾਰ ਨੂੰ, ਕਿਉਂਕਿ ਤੁਹਾਡੇ ਤੋਂ ਆਧਾਰ ਹੀ ਨਹੀਂ ਬਣਿਆ ਕਿ ਇਹਨੂੰ ਅਸੀਂ ਕਿਹੜੇ ਆਧਾਰ ਤੇ ਸਸਪੈਂਡ ਕਰਦੇ ਹਾਂ ਜਾਂ ਕੀ ਕਰਦੇ ਹਾਂ, ਕੀ ਨਹੀਂ। ਔਰ ਦੂਜੀ ਗੱਲ, ਐਦੋਂ ਪਹਿਲਾਂ ਜਿਹੜੇ ਉਹ ਵਿਜੇ ਸਿੰਗਲਾ ਹੀ ਸੀ ਮਾਨਸਾ ਵਾਲੇ, ਜਿਹੜੇ ਇਹਨਾਂ ਦੇ ਸ਼ਾਇਦ ਕੀ ਉਹ ਸੀ ਮੰਤਰੀ ਸਾਹਿਬ, ਜਿਨ੍ਹਾਂ ਨੂੰ ਚੀਫ ਮਿਨਿਸਟਰ ਨੇ ਘਰ ਬੁਲਾ ਕੇ ਅਰੈਸਟ ਕਰਵਾਤਾ, ਮੁੜ ਕੇ ਕੀ ਹੋਇਆ ਜੀ?
ਬਿਲਕੁਲ
ਇਹ ਠੀਕ ਹੈ ਉਹਨਾਂ ਨੂੰ ਮੰਤਰੀਸ਼ਿਪ ਤਾਂ ਨਹੀਂ ਦਿੱਤੀ, ਪਰ ਉਹ ਐਮਐਲਏ ਤਾਂ ਛਾਤੀ ਠੋਕ ਕੇ ਕਹਿੰਦੇ ਨੇ ਮੈਂ ਜਾਂ ਮੇਰੇ ਰਿਸ਼ਤੇਦਾਰ ਨੇ ਕੋਈ ਪੈਸਾ ਲਿਆ ਹੋਵੇ। ਹੁਣ ਜਾਂ ਤਾਂ ਚੀਫ ਮਿਨਿਸਟਰ ਨੇ ਇਹਦਾ ਮਤਲਬ ਗਲਤ ਕੀਤਾ, ਬੰਦੇ ਦਾ ਕੈਰੀਅਰ ਖਰਾਬ ਕੀਤਾ, ਤਾਂ ਕੋਈ ਅਖਲਾਕੀ ਚੀਫ ਮਿਨਿਸਟਰ ਦੇ ਵੀ ਤਾਂ ਅਖਲਾਕ ਹੋਣਾ ਚਾਹੀਦਾ, ਉਹ ਕਿਉਂ ਨਹੀਂ ਆਪਣੇ ਤੇ ਜ਼ਿੰਮੇਵਾਰੀ ਲੈ ਰਹੇ? ਜੇ ਗਲਤ ਨਹੀਂ ਕੀਤਾ, ਤੁਸੀਂ ਠੀਕ ਕੀਤਾ, ਤਾਂ ਸਿੰਗਲਾ ਸਾਹਿਬ ਤੇ ਮੁਕੱਦਮਾ ਕਿੱਥੇ ਚੱਲ ਰਿਹਾ? ਤੱਥ ਕਿੱਥੇ ਨੇ? ਕਿਹੜੀ ਗੱਲ ਤੇ ਕੀ ਹੋ ਰਿਹਾ? ਔਰ ਇਸੇ ਢੰਗ ਨਾਲ ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ। ਉਹ IS 2 ਸੀ ਮਰੂਦਾਂ ਵਾਲੇ, ਪਹਿਲਾਂ ਉਹਨਾਂ ਦੇ ਪਰਿਵਾਰਾਂ ਨੇ ਲੈ ਲਿਆ ਤੇ ਮੁੜ ਕੇ ਪੈਸੇ ਹੀ ਵਾਪਸ ਕਰਾ ਲਏ, ਬਸ ਹੋਰ ਕੁਝ ਨਹੀਂ। ਕੋਈ ਨਹੀਂ ਕਹਿੰਦੇ ਹੋ ਗਿਆ ਗਲਤੀ, ਕਈ ਵਾਰ ਹੋ ਜਾਂਦੀ ਹੈ, ਚਲੋ ਜੀ ਠੀਕ ਹੈ, ਤੁਸੀਂ ਲੱਗੇ ਰਹੋਗੇ ਆਪਣੀ ਜਗ੍ਹਾ ਤੇ ਉੱਤੇ। ਹੁਣ ਇਹ ਜਿਹੜਾ ਵਿਜੀਲੈਂਸ ਦਾ ਮਾਮਲਾ ਹੈ, ਤੁਸੀਂ ਦੋ, ਇੱਕ AIG ਨੂੰ ਸਸਪੈਂਡ ਕੀਤਾ ਤੇ ਦੂਸਰਾ SSP ਜਿਹੜਾ ਸੀ, ਤੇ ਇਹ ਜਿਹੜੇ ਮਾਮਲੇ ਦੋ ਬੰਦੇ ਨੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀਗਾ ਤੁਸੀਂ, ਤੇ ਉਹ ਬੰਦੇ ਦੁਬਾਰਾ ਤੁਸੀਂ ਉਹਨਾਂ ਹੀ ਪੋਸਟਾਂ ਤੇ ਬਹਾਲ ਕੀਤੇ ਨੇ। ਐ ਨਹੀਂ ਵੀ ਸਸਪੈਂਡ ਕਰਦੇ ਕਿਤੇ ਹੋਰ ਲਾਤੇ, ਚਲੋ ਸਸਪੈਂਸ਼ਨ ਬਹਾਲ ਹੋ ਗਈ। ਤੇ ਜਿੱਥੇ ਤੁਸੀਂ ਘੁਟਾਲਾ ਕਹਿੰਦੇ ਸੀ ਸਵਰਨਦੀਪ ਸਿੰਘ ਤੇ ਹਰਪ੍ਰੀਤ ਸਿੰਘ ਮੰਡੇਰ ਜਿਹੜੇ ਨੇ, ਤੇ ਇਹਦਾ ਮਤਲਬ ਉੱਥੇ ਲਾਉਣ ਦਾ ਮਤਲਬ ਸਿੱਧਾ ਮਤਲਬ ਹੈ ਕਿ ਉਹਨਾਂ ਨੇ ਕੋਈ ਕਰਪਸ਼ਨ ਨਹੀਂ ਕੀਤੀ, ਕੋਈ ਅਵਗਿਆ ਨਹੀਂ ਕੀਤੀ, ਕੋਈ ਗਲਤ ਫੈਸਲਾ ਨਹੀਂ ਕੀਤਾ, ਠੀਕ ਹੀ ਕੀਤਾ। ਫਿਰ ਤਾਂ ਫਿਰ ਇਹ ਜਿਹਦੇ ਆਰਡਰ ਤੇ ਸਸਪੈਂਡ ਹੋਏ ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾਣਾ ਚਾਹੀਦਾ।
ਉਹਨੂੰ ਅਖਲਾਕੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਜਾਂ ਟੈਕਨੀਕਲੀ ਉਹਦੇ ਖਿਲਾਫ ਕੀ ਕਾਰਵਾਈ ਕੀਤੀ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਅਜੇ ਵੀ ਜਿਹੜਾ ਵਿਜੀਲੈਂਸ ਚੀਫ ਨੂੰ ਹਟਾਇਆ ਗਿਆ, 1997 ਬੈਚ ਦਾ ਅਫਸਰ SPS Pawar, ਉਹ ਗਵਰਨਮੈਂਟ ਆਫ ਇੰਡੀਆ ਨੂੰ ਇਹਨਾਂ ਨੇ ਭੇਜਿਆ ਸੀ 5 ਮਈ ਨੂੰ ਉਹਦਾ ਕੇਸ, ਤੇ ਉਹ ਕਹਿੰਦੇ ਨੇ ਮਿਨਿਸਟਰੀ ਆਫ ਹੋਮ ਅਫੇਅਰਜ਼ ਨੇ ਚੀਫ ਸੈਕਟਰੀ ਨੂੰ ਆ ਗਈ ਸਸਪੈਂਸ਼ਨ ਉਹਦੀ ਤੇ ਮੋਹਰ ਲਾਤੀ ਹੈ ਕਿ ਸਸਪੈਂਡ ਠੀਕ ਹੈ, ਪਰ ਸਸਪੈਂਸ਼ਨ ਨਹੀਂ ਰਹਿੰਦੀ ਹੁੰਦੀ ਓਨਾ ਚਿਰ ਜਿੰਨਾ ਚਿਰ ਪ੍ਰੋਪਰ ਚਾਰਜ ਸ਼ੀਟ ਤੁਸੀਂ ਦੇ ਕੇ ਦੋਸ਼ ਆਇਦ ਨਹੀਂ ਕਰਦੇ।
ਬਿਲਕੁਲ ਨਹੀਂ
ਉਹਦੇ ਮੁਤਾਬਕ ਫਿਰ ਅਗਲਾ ਕੋਈ ਡਿਪਾਰਟਮੈਂਟਲ ਇਨਕੁਆਰੀ ਚੱਲਦੀ ਹੈ ਤੇ ਬਾਕੀ ਇਨਕੁਆਰੀਆਂ ਚੱਲਦੀਆਂ ਨੇ, ਇਹ ਨਹੀਂ ਚੱਲਦੀਆਂ, ਉਹ ਵੀ ਫਿਰ ਬਹਾਲੀ ਹੋ ਜਾਂਦੀ ਹੈ ਹੌਲੀ ਹੌਲੀ ਜੇਕਰ ਇਹ ਚੀਜ਼ਾਂ ਚੱਲਦੀਆਂ ਨੇ। ਤਾਂ ਇਹ ਤਿੰਨਾਂ ਦੇ ਵਿੱਚੋਂ ਹੁਣ ਦੋਨਾਂ 'ਚ ਜਾਂ ਤਾਂ ਪਵਾਰ ਉਹ ਨਹੀਂ ਦੱਸਣਗੇ ਕਿ ਇਹ ਦੋ ਬੰਦੇ ਕਿਉਂ ਕੱਢਤੇ, ਜਾਂ ਉਹ ਦੋ ਬੰਦੇ ਦੱਸਣ ਸਾਨੂੰ ਨਾਲ ਕਿਉਂ ਲਪੇਟ ਲਿਆ ਸੀ ਕਿ ਇੱਕ ਪਵਾਰ ਉਹਨਾਂ ਨੇ ਗਲਤੀ ਕੀਤੀ, ਤਿੰਨਾਂ ਚੋਂ ਇੱਕ ਨੇ ਕੀਤੀ। ਇਹਦੀ ਤਾਂ ਇੰਡੀਪੈਂਡੈਂਟ ਜਾਂਚ ਮੰਗੀ ਹੈ ਸਾਰਿਆਂ ਨੇ, ਬਿਕਰਮ ਮਜੀਠੀਆ ਨੇ ਵੀ, ਪ੍ਰਤਾਪ ਸਿੰਘ ਬਾਜਵਾ ਨੇ ਵੀ, ਜਿੰਨੀ ਵਿਰੋਧੀ ਧਿਰਾਂ ਨੇ, ਉਹ ਇਹ ਕਹਿੰਦੀਆਂ ਨੇ ਤਾਂ ਤੁਸੀਂ ਇਹ ਦੱਸੋ, ਉਹ ਤਾਂ ਸਿੱਧਾ ਵਿਰੋਧੀ ਤਾਂ ਇਹ ਐਲੀਗੇਸ਼ਨ ਲਾਉਣਗੇ ਕਿ ਕਿੱਡਾ ਕੁ ਵੱਡਾ ਲੈਣ ਦੇਣ ਹੋਇਆ ਇਸ ਤੋਂ ਬਾਅਦ ਬਹਾਲੀ ਦੇ ਮਾਮਲੇ 'ਚ ਜਾਂ ਬਾਕੀ ਦੇ ਮਾਮਲੇ, ਜਿਹੜੇ ਜਿਹੜੇ ਮਾਮਲੇ ਦੇ ਵਿੱਚ ਕੀ ਹੋ ਰਿਹਾ ਹੈ ਸਾਰੇ ਮਾਮਲੇ ਦੇ ਵਿੱਚ, ਇਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ, ਪੁਖਤਾ ਜਵਾਬ।
ਜੀ।
ਜੇ ਸਰਕਾਰ ਕੋਲ ਕੋਈ ਜਵਾਬ ਨਹੀਂ ਹੋਏਗਾ ਤਾਂ ਲੋਕਾਂ ਅੰਦਰ ਮੈਸੇਜ ਚੰਗਾ ਨਹੀਂ ਜਾਏਗਾ। ਮੈਸੇਜ ਤਾਂ ਫਿਰ ਇਹੀ ਜਾਏਗਾ ਕਿ ਤੁਸੀਂ ਹਟਾ ਦਿਓ, ਲਾ ਦਿਓ, ਜੋ ਮਰਜ਼ੀ ਕਰ ਦਿਓ, ਪੁਰਾਣੀਆਂ ਤਨਖਾਹਾਂ ਤੇ ਫਿਰ ਕੰਮ ਕਰਨਗੇ ਬੰਦੇ। ਤੇ ਉਹ ਡਰਦਾ ਕੋਈ ਬੋਲਦਾ ਤਾਂ ਹੁੰਦਾ ਨਹੀਂ ਕਿ ਉਹ ਸਾਹਮਣੇ ਆ ਕੇ ਬੋਲੇ, ਪਰ ਸਰਕਾਰ ਦਾ ਇਮੇਜ ਡੈਂਟ ਜ਼ਰੂਰ ਹੋਣਾ ਹੁੰਦਾ। ਜਾਂ ਕੀ ਹੈ ਵੀ ਇੱਕ ਨੇ ਫੈਸਲਾ ਕਰਤਾ, ਦੂਜੇ ਬੜੇ ਬਾਸ ਕੋਲ ਚਲਾ ਗਿਆ ਬੰਦਾ, ਉਹਨੇ ਕਹਿਤਾ ਨਹੀਂ ਜੀ ਇਹਨਾਂ ਨੂੰ ਤਾਂ ਬਹਾਲ ਕਰੋ ਇਹ ਆਪਣੇ ਬੰਦੇ। ਜਾਂ ਫਿਰ ਇਹ ਹੈ ਕਿ ਚੀਫ ਮਿਨਿਸਟਰ ਦੀ ਨਹੀਂ ਚੱਲਦੀ, ਕਿਸੇ ਹੋਰ ਦੀ ਚੱਲਦੀ ਹੈ। ਇਸ ਲਈ ਕਿੰਨੇ ਸਵਾਲ ਇਹਦੇ ਚੋਂ ਪੈਦਾ ਹੋ ਰਹੇ ਨੇ, ਉਹ ਸਵਾਲਾਂ ਦਾ ਜਵਾਬ ਮਤਲਬ ਚੀਫ ਮਿਨਿਸਟਰ ਨੂੰ ਹੀ ਲੋਕ ਤਾਂ ਕਹਿਣਗੇ, ਵੋਟਾਂ ਉਹਨੂੰ ਪਾਈਆਂ ਨੇ ਕਿ ਤੁਸੀਂ ਦਿਓ ਭਾਈ ਇਹ ਕੀ ਗੱਲ ਹੈ ਕੀ ਨਹੀਂ।
ਬਿਲਕੁਲ ਬਿਲਕੁਲ, ਕਾਫੀ ਗੰਭੀਰ ਪਹਿਲੂ ਨੇ ਜਿਨ੍ਹਾਂ ਤੇ ਅਸੀਂ ਚਰਚਾ ਕੀਤੀ ਹੈ। ਸੋ ਇਹ ਜਿਹੜੇ ਸਵਾਲ ਤੁਹਾਡੇ ਮਨਾਂ 'ਚ ਹੁੰਦੇ ਨੇ ਉਹਨਾਂ ਦੇ ਜਵਾਬ ਅਸੀਂ ਤਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੇ ਸਵਾਲ ਸਰਕਾਰਾਂ ਮੂਹਰੇ ਖੜੇ ਹੁੰਦੇ ਨੇ ਸਰਕਾਰ ਉਹਨਾਂ ਦੇ ਜਵਾਬ ਦੇਣੋਂ ਭਗੌੜੀ ਹੁੰਦੀ ਨਜ਼ਰ ਆਉਂਦੀ ਰਹਿੰਦੀ ਹੈ। ਸੋ ਇਸ ਲਈ ਜਾਂ ਸਿਆਸਤਦਾਨ ਉਹ ਤੋਂ ਬਚਦੇ ਨਜ਼ਰ ਆਉਂਦੇ ਨੇ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਨ ਲਈ ਸਰਦਾਰ ਹਰਮੀਤ ਸਿੰਘ ਜੀ ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।